ਆ, ਉਹ ਬਾਹਰ ਜਾ ਕੇ ਸੜੇ ਜਿਹੇ ਸੁਭਾਅ ਵਾਲਾ ਨਹੀਂ ਰਹਿੰਦਾ। ਸੋ ਜੇ ਤੁਹਾਡੇ ਵਿੱਚ ਕੋਈ ਇੱਦਾਂ ਦੀ ਆਦਤ ਹੈ ਕਿ ਤੁਹਾਡਾ ਤੁਸੀਂ ਖਿਝੇ ਰਹਿੰਦੇ ਹੋ, ਜੇ ਤੁਹਾਡੇ 'ਚ ਕੋਈ ਇੱਦਾਂ ਦੀ ਆਦਤ ਹੈ ਕਿ ਤੁਹਾਡਾ ਸੁਭਾਅ ਬੜਾ ਸੜੀਅਲ ਜਿਹਾ ਬਣ ਗਿਆ, ਤੁਸੀਂ ਨਾ ਤਾਂ ਘਰਦਿਆਂ ਨਾਲ ਖੁਸ਼ ਰਹਿੰਦੇ ਹੋ, ਨਾ ਬਾਹਰ ਜਾ ਕੇ ਖੁਸ਼ ਰਹਿੰਦੇ ਹੋ, ਤੇ ਬੇਟਾ ਹੁਣੇ ਹੀ ਸੁਧਰ ਜਾਓ। ਸਮਝ ਲਓ ਕਿ ਤੁਸੀਂ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਨਹੀਂ ਕਰ ਰਹੇ। ਤੁਹਾਨੂੰ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਹੈ। ਇਹ ਇੱਕ ਸਿੰਬਲ ਹੈ, ਇੱਕ ਇੱਕ ਕੋ ਨਿਸ਼ਾਨੀ ਹੈ ਕਿ ਤੁਹਾਨੂੰ ਪਤਾ ਲੱਗ ਜਾਏਗਾ ਕਿ ਹਾਂ, ਤੁਸੀਂ ਖਿਝੇ ਖਿਝੇ ਰਹਿਣ ਲੱਗ ਗਏ ਹੋ, that means ਤੁਹਾਡਾ ਤੁਹਾਡੇ ਪਰਿਵਾਰ ਨਾਲੋਂ ਕਨੈਕਸ਼ਨ ਟੁੱਟ ਰਿਹਾ ਆ। ਸੋ ਉਸ ਕਨੈਕਸ਼ਨ ਨੂੰ ਹੋਰ ਬਣਾਉਣਾ ਸ਼ੁਰੂ ਕਰੋ, ਤਾਂ ਜੋ ਸੁਸਾਇਟੀ ਦੇ ਵਿੱਚ ਜਦੋਂ ਰਹੋ, ਕਿਤੇ ਵੀ ਆਓ ਜਾਓ, ਤੇ ਹਰੇਕ ਬੰਦਾ ਕਹੇ ਕਿ ਵਾਹ, ਇਹ ਬੱਚਾ ਹੈ, ਕਿੰਨੇ ਵਧੀਆ ਸੰਸਕਾਰ ਮਿਲੇ ਨੇ ਇਹਨੂੰ, ਕਿੰਨਾ ਵਧੀਆ ਇਹਨੂੰ ਉੱਠਣਾ ਬੈਠਣਾ ਰਹਿਣਾ ਬਹਿਣਾ ਆਉਂਦਾ ਆ। ਜਦੋਂ ਵੀ ਤੁਸੀਂ।